ਦੇ ਲਈ ਫਰੀਦਕੋਟ ਸ਼ਹਿਰ ਦਾ ਜਿਹੜਾ ਨਹਿਰਾਂ ਦਾ ਤਾਲ ਹੈ, ਉਹ ਬ੍ਰਿਕਸ ਦਾ ਬਣਿਆ ਹੈ। ਤੇ ਕਈ ਮੈਨੂੰ ਬੰਦੇ ਕਹਿੰਦੇ, ਯਾਰ ਵੀ ਤੁਸੀਂ ਪਹਿਲਾਂ ਤਾਂ ਕਹਿੰਦੇ ਸੀ ਅਸੀਂ ਬਣ ਨਹੀਂ ਦੇਣੀਆਂ, ਇਹ ਤਾਂ ਫੇਰ ਪਾਸੇ ਕੰਕਰੀਟੀਕਰਨ ਹੋਣ ਜਾ ਰਿਹਾ, ਤੁਸੀਂ ਮੋਰਚਾ ਹੋਰ ਲਾਓ। ਮੈਂ ਉਹਨੂੰ ਕਿਹਾ, ਬਾਈ ਤੁਸੀਂ ਰਹਿੰਦੇ ਕਿੱਥੇ? ਕਹਿੰਦਾ ਵੀ ਨਹਿਰ ਦੇ ਲਾਗੇ ਹੀ ਰਹਿਣਾ। ਤੇ ਮੈਂ, ਤੁਸੀਂ ਕਿੰਨੇ ਬੰਦੇ ਆਏ ਸੀ ਸਾਡੀ ਮੀਟਿੰਗ ਵਿੱਚ ਕਦੇ ਆਏ? ਕਹਿੰਦਾ ਆਇਆ ਤਾਂ ਮੈਂ ਇੱਕ ਵਾਰੀ ਆ। ਸੋ ਕਹਿਣ ਦਾ ਮਤਲਬ ਇਹ ਹੈ ਵੀ ਇਹ ਗੱਲ ਕਰਨੀ, ਗੱਲਾਂ ਕਰਨ ਸੁਖਾਲੀਆਂ ਤੇ ਔਖੇ ਪਾਲਣੇ ਬੋਲ। ਇਹ ਗੱਲ ਕਰਨੀ ਬੜੀ ਸੌਖੀ ਹੁੰਦੀ ਆ, ਲੇਕਿਨ ਅਸੀਂ ਇਹਦੇ ਵਿੱਚ ਪੱਚੀ ਤੋਂ ਪੰਜਾਹ ਬੰਦੇ ਸੀਗੇ। ਇਹ ਜਦੋਂ ਮੋਰਚਾ ਲਾਇਆ ਤੇ ਡਰ ਲੱਗਦਾ ਸੀ ਇਹਦੇ ਪੁਲਿਸ ਆ ਗਈ, ਪਤਾ ਨਹੀਂ ਇੱਕ ਮਿੰਟ 'ਚ ਚੱਕ ਕੇ ਲੈ ਜਾਣਗੇ, ਪਰ ਉਹਨਾਂ ਪੱਚੀਆਂ ਦੇ ਹੌਸਲੇ ਬੜੇ ਬੁਲੰਦ ਸੀਗਾ। ਕੱਲਾ ਖਾਲਸਾ ਹੀ ਬਹੁਤ ਹੁੰਦਾ ਗੁਰੂ ਸਾਹਿਬ ਦਾ ਬੜਾ, ਜਦੋਂ ਸਿਰ ਤੇ ਥਾਪੜਾ ਹੋਵੇ। ਸੋ ਥਾਪੜਾ ਤੁਹਾਡਾ ਸਾਰਿਆਂ ਦਾ ਰਾਹ। ਯੂਨੀਅਨ is strength, ਏਕੇ 'ਚ ਬਰਕਤ ਹੁੰਦੀ ਆ। ਮੈਂ ਦੋਨੇ ਹੱਥ ਜੋੜ ਕੇ, ਸਿਰ ਨਵਾ ਕੇ ਆਪ ਸਭ ਨੂੰ ਬੇਨਤੀ ਕਰੂੰਗਾ ਤੁਹਾਡੇ ਚਰਨਾਂ ਵਿੱਚ ਵੀ ਅੱਜ ਅਸੀਂ ਇੱਕ ਕਮੇਟੀ ਦਾ ਗਠਨ ਕਰਨਾ ਹੈ। ਕਮੇਟੀ ਦੇ ਵਿੱਚ ਸੁਹਿਰਦ ਸ਼ਖਸੀਅਤਾਂ ਲੈਣੀਆਂ ਨੇ, ਵੱਖ-ਵੱਖ ਡਿਪਾਰਟਮੈਂਟ ਵਿੱਚ ਜਿਨ੍ਹਾਂ ਨੇ ਕੰਮ ਕੀਤੇ ਨੇ, ਉਹਨਾਂ ਨੂੰ ਆਪਾਂ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਆਪਣੇ ਆਪ ਸਵੈ ਇੱਛਕ ਆਪਣਾ ਨਾਮ ਦਿਓ। ਸਮੱਸਿਆਵਾਂ, ਮੁੱਖ ਮੰਤਰੀ ਨਾ ਇੱਥੇ ਬੈਠਾ ਅੱਜ, ਨਾ ਬੈਠਾ ਐਮਸੀ ਦੇ, ਨਾ ਬੈਠਾ ਕੋਈ ਐਮਐਲਏ, ਨਾ ਕੋਈ ਚੁਣਿਆ ਹੋਇਆ ਨੁਮਾਇੰਦਾ ਹੈ। ਜਿਹੜੇ ਚੁਣੇ ਹੋਏ ਨੁਮਾਇੰਦੇ, ਉਹਨਾਂ ਨੇ ਕੀ ਕਰਨਾ ਹੁੰਦਾ ਆਪਾਂ ਸਾਰੇ ਜਾਣਦੇ ਆਂ ਇਹਦੇ ਬਾਰੇ, ਤੇ ਕਰਨਾ ਤਾਂ ਆਪਾਂ ਨੂੰ ਪੈਣਾ ਸਾਰਾ ਕੁਝ। ਯੂਨੀਅਨ ਸਟਰੈਂਥ ਦੀ ਦੁਬਾਰਾ ਫੇਰ ਮੈਂ ਗੱਲ ਕਰਦਾ। ਸੋ ਇਸ ਤਰ੍ਹਾਂ ਦਾ ਫਰੀਦਕੋਟ ਵਿੱਚ ਆਪਾਂ ਇੱਕ ਮੰਚ ਤਿਆਰ ਕਰੀਏ, ਜਿਵੇਂ ਪਹਿਲਾਂ ਜਲ ਜੀਵਨ ਬਚਾਓ ਮੋਰਚਾ ਹੈ। ਇਹ ਸਾਡੇ ਸਾਥੀ ਨੇ ਗੱਲ ਕੀਤੀ ਸੀ, ਨਾਨ ਪੋਲੀਟੀਕਲ ਹੋਣਾ ਚਾਹੀਦਾ। ਜਦੋਂ ਜਲ ਜੀਵਨ ਬਚਾਓ ਮੋਰਚਾ ਸੀ, ਉਦੋਂ ਸਾਡੇ ਕੋਲੇ ਬੜੀਆਂ ਸਿਫਾਰਸ਼ਾਂ ਆਈਆਂ ਇਹ ਪੋਲੀਟੀਕਲ ਲੀਡਰਾਂ ਦੀਆਂ ਵੀ ਸਾਨੂੰ ਵਿੱਚ ਲਾਓ ਜੀ, ਅਸੀਂ ਪੰਜ ਸੌ ਬੰਦਾ ਭੇਜਦੇ ਆਂ, ਸਾਨੂੰ ਆਓ ਜੀ, ਸਾਨੂੰ ਬੁਲਾਓ। ਅਸੀਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਚਾਹੀ ਆ ਵੀ ਤੁਹਾਡੇ ਤੋਂ ਲੋਕੀ ਨਫ਼ਰਤ ਕਰਦੇ ਆ ਲੀਡਰਾਂ ਤੋਂ, ਇਹੋ ਜਿਹੇ ਹਾਲਾਤ ਪੈਦਾ ਕਰਤੇ ਆ ਲੀਡਰਾਂ ਨੇ, ਤੁਹਾਡੇ ਤੋਂ ਨਫ਼ਰਤ ਪੈਦਾ ਕਰਦੇ ਆ, ਤੁਸੀਂ ਵਿੱਚ ਨਾ ਆਇਓ, ਤੁਹਾਨੂੰ ਸਾਥ ਦੇ ਦਿਓ। ਜਿਹੜਾ ਪਿਓਰ ਪੋਲੀਟੀਕਲ ਲੀਡਰ ਆ, ਅਸੀਂ ਉਹਨੂੰ ਵਿੱਚ ਨਹੀਂ ਆਉਣ ਦੇਣਾਗਾ। ਹੁਣ ਵੀ ਦੁਬਾਰਾ ਫੇਰ ਬੇਨਤੀ ਆ ਤੁਹਾਡੇ ਚਰਨਾਂ ਵਿੱਚ, ਇਹ ਜਿਹੜਾ ਆਪਾਂ ਗਠਨ ਕਰਨ ਜਾ ਰਹੇ ਆ, ਇਹਦੇ ਵਿੱਚ ਕੋਈ ਵੀ ਬੰਦਾ ਜੇ ਪੋਲੀਟੀਕਲ ਹੈ, ਉਹ ਆਪਦੀ ਸਿਆਸਤ ਦੀ ਗੱਲ ਇਹਦੇ ਵਿੱਚ ਨਾ ਕਰੇ ਵੀ ਮੇਰੀ ਪਾਰਟੀ ਨੂੰ ਤਾਂ ਫਾਇਦਾ ਹੋਣਾ ਚਾਹੀਦਾ। ਕਈ ਬੰਦੇ ਕੇਵਲ ਤੇ ਕੇਵਲ ਪਾਰਟੀ ਦੇ ਆਪਦੇ ਹਿੱਤਾਂ ਦੀ ਖਾਤਰ ਇਹ ਸਾਰਾ ਕੁਝ ਕਰਦੇ ਨੇ। ਉੱਥੇ ਜਿਹੜੇ ਸਾਡੇ ਸਹੀ ਹਿੱਤ ਹੈ, ਜੋ ਸਾਡੀਆਂ ਜ਼ਰੂਰੀ ਕੰਮ ਅਸੀਂ ਕਰਨੇ ਸ਼ਹਿਰ ਦੀਆਂ ਸ਼ਖਸੀਅਤਾਂ ਵਿੱਚ ਆਉਂਦੀਆਂ ਨੇ, ਉਹ ਫਿਰ ਲੋਕੀ ਪਿੱਛੇ ਹਟ ਜਾਂਦੇ ਨੇ। ਲੋਕੀ ਕਹਿੰਦੇ ਯਾਰ ਲੀਡਰਾਂ ਦਾ ਤਾਂ ਹਾਲਾਤ ਹੀ ਇਸ ਤਰ੍ਹਾਂ ਦੇ ਆ। ਸੋ ਮੈਂ ਕਿਸੇ ਲੀਡਰ ਦੀ ਜ਼ਿਆਦਾ ਨਿੰਦਾ ਨਹੀਂ ਕਰਦਾ, ਮਹਿਸੂਸ ਨਾ ਕਰ ਜਿਓ ਕਈ ਕਿਤੇ ਪੀੜ ਹੋਵੇ ਜ਼ਿਆਦਾ ਕਿਸੇ ਨੂੰ, ਸੋ ਇਸ ਤਰ੍ਹਾਂ ਮਹਿਸੂਸ ਨਾ ਕਰਿਓ। ਦੁਬਾਰਾ ਫੇਰ ਬੇਨਤੀ ਹੈ ਵੀ ਆਪਦੀ ਗੱਲ ਆਪਾਂ ਜ਼ਰੂਰ ਰੱਖੀਏ। ਕੋਈ ਵੀ ਸ਼ਹਿਰ ਦੀ ਸਮੱਸਿਆ ਹੁਣ ਦੁਬਾਰਾ ਸਾਂਝੀ ਨਾ ਕੀਤੀ ਜਾਵੇ। ਸਮੱਸਿਆਵਾਂ ਬਹੁਤ ਨੇ, ਤੁਹਾਡੇ ਅੰਦਰ ਦਰਦ ਹੈ, ਤੁਹਾਡੇ ਅੰਦਰ ਦਰਦ ਬੋਲਦਾ ਯਾਰ ਸਾਡੇ ਸ਼ਹਿਰ ਜਾਂ ਬੀਬੀਆਂ ਦੱਸ ਕੇ ਕੁੱਤਿਆਂ ਦੀ ਗੱਲ ਦੱਸੀ ਹੈ, ਅੰਕਲ ਨੇ ਆਪਦੀ ਗੱਲ ਦੱਸੀ ਆ ਵੀ ਇਸ ਤਰ੍ਹਾਂ ਦੀ ਆਪਦੀ ਤਜਰਬੇ 'ਚੋਂ ਗੱਲ ਦੱਸੀ ਆ, ਇਹ ਗੱਲ ਕਰਨੀ ਚਾਹੀਦੀ ਆ। ਪਰ ਇਸ ਗੱਲ ਬਾਰੇ ਆਪਾਂ ਇੱਕ ਲਿਖਤੀ ਰੂਪ 'ਚ ਦਈਏ ਵੀ ਆਹ ਮੇਰੇ ਏਰੀਏ ਦੀ ਸਮੱਸਿਆ, ਆਪਾਂ ਜਿੰਨੀ ਕੁ ਕੋਸ਼ਿਸ਼ ਕਰਾਂਗੇ ਉਹ ਕੋਸ਼ਿਸ਼ ਤਾਂ ਅਸੀਂ ਸਫਲ ਹੋਵਾਂਗੇ ਉਹਦੇ ਵਿੱਚ ਜੇ ਅਸੀਂ ਸਾਡੇ 'ਚ ਏਕਾ ਹੋਊਗਾ। ਇਹ ਨਾ ਹੋਵੇ ਵੀ ਆਪਾਂ ਮੈਂਬਰ ਤਾਂ ਬਣ ਜਾਈਏ ਵਿਖਾਵੇ ਦੇ ਲਈ, ਅਖਬਾਰ 'ਚ ਖਬਰਾਂ ਲਿਆਉਣ ਦੇ ਲਈ ਮੈਂਬਰ ਤਾਂ ਬਣ ਜਾਈਏ, ਲੇਕਿਨ ਕੰਮ ਅਸੀਂ ਨਾ ਕਰੀਏ। ਬਹੁਤ ਜ਼ਿਆਦਾ ਸੰਸਥਾਵਾਂ ਦੀਆਂ ਨੁਮਾਇੰਦਗੀਆਂ ਕਰਨ ਵਾਲੇ ਇੱਥੇ ਲੋਕ ਸ਼ਾਮਲ ਨੇ, ਬੜੇ ਸਿਆਣੇ ਨੇ, ਬੜੇ ਸਮਝਦਾਰ ਨੇ। ਮੇਰੇ ਵਰਗੇ ਬੰਦੇ ਤਾਂ ਸਿੱਖਦੇ ਉਹਨਾਂ ਤੋਂ ਹਜੇ ਬਹੁਤ ਕੁਛ, ਕਿਉਂਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਦੀ ਡੈਫੀਨੇਸ਼ਨ ਇਹ ਆ, ਉਹਦੇ ਵਿੱਚ ਸਿੱਖਣ ਦੀ ਭਾਵਨਾ ਹੋਣੀ ਚਾਹੀਦੀ ਹੈ। ਸੋ ਸ਼ਹਿਰ ਬਾਰੇ ਅਸੀਂ ਅੱਜ ਇੱਕ ਮੰਚ ਤਿਆਰ ਕਰਨਾ ਹੈ, ਇੱਕ ਐਸਾ ਮੰਚ ਤਿਆਰ ਕਰੀਏ ਜਿਹੜਾ ਕਿ ਲਾਜਵਾਬ ਹੋਵੇ, ਜਿਹੜਾ ਕਿ ਬਾਬਾ ਫਰੀਦ ਸਾਹਿਬ ਦੀ ਇਸ ਪਾਵਨ ਤੇ ਮੁਕੱਦਸ ਧਰਤੀ ਨੂੰ ਸਮਰਪਿਤ ਹੋਵੇ। ਇਸ ਤਰ੍ਹਾਂ ਦਾ ਅਸੀਂ ਮੰਚ ਤਿਆਰ ਕਰਨਾ। ਬਹੁਤ ਬਹੁਤ ਸ਼ੁਕਰੀਆ ਜੀ।
ਤੇ ਫਿਰ ਉਹ ਹੱਲ ਕਰਨਾ ਇਹ ਆਮ ਵਤੀਰਾ ਹੈ। ਸਮੱਸਿਆ ਨੂੰ ਅਗਾਊਂ ਸੋਚਣਾ ਹੋ ਰਹੀ ਹੈ, ਉਹਦਾ ਐਕਸ਼ਨ ਲੈਣਾ ਸੌਖਾ ਹੈ। ਅੱਜ ਆਪਾਂ ਇੱਥੇ ਖੜੇ ਹਾਂ, ਅੱਜ ਤੋਂ ਸਵਾ ਸੌ ਸਾਲ ਪਹਿਲਾਂ ਕਿਸੇ ਨੇ ਆਹ ਥਾਂ ਬਣਾ ਕੇ ਸੋਚੀ ਤੇ ਆਪਾਂ ਇੱਥੇ ਬੈਠੇ ਹਾਂ। ਸ਼ਹਿਰ ਆਪਣਾ ਬਹੁਤ ਛੋਟਾ ਹੈ। ਟਰਾਂਸਪੋਰਟ ਜਾਂ ਗੱਡੀਆਂ ਦੀ ਪਰ ਕਿਲੋਮੀਟਰ ਘਣਤਾ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਇੱਕ ਟੈਕਨੀਕਲ ਗਲਤੀ ਜਿਹੜੀ ਹੋਈ, ਆਪਣਾ ਫਲਾਈਓਵਰ ਜਿਹੜਾ ਬਣਿਆ, ਰੇਲਵੇ ਬ੍ਰਿਜ ਬਣਿਆ, ਇਹ ਜਮਾਂ ਸ਼ਹਿਰ ਦੇ ਦਿਲ ਦੇ ਵਿੱਚ ਆ ਗਿਆ। ਆਪਾਂ ਹੁਣ ਕੁਝ ਨਹੀਂ ਕਰ ਸਕਦੇ, ਸ਼ਾਇਦ ਉਹ ਰਿੰਗ ਰੋਡ ਨਾਲ ਹੱਲ ਹੋਏਗੀ, ਪਰ ਘੰਟਾ ਘਰ ਚੌਂਕ, ਅਗਲਾ ਚੌਂਕ, ਸਾਰੀ ਟ੍ਰੈਫਿਕ ਪੂਰਬ ਤੋਂ ਆਉਂਦੀ ਹੋਈ ਸ਼ਹਿਰ ਦੇ ਵਿੱਚ ਦੀ ਹੋ ਕੇ ਟੱਪਦੀ ਹੈ ਔਰ ਟੱਪੀ ਰਹੂਗੀ। ਹਾਲਾਂਕਿ ਮੈਂ ਪੜ੍ਹਿਆ ਹੈ ਅਖਬਾਰ 'ਚ ਕਿ ਰਿੰਗ ਰੋਡ ਬਣ ਰਹੀ ਹੈ ਟਹਿਣੇ ਤੋਂ ਲੈ ਕੇ ਫਿਰੋਜ਼ਪੁਰ ਰੋਡ, ਸਾਦਿਕ ਰੋਡ ਨੂੰ ਚੈੱਕ ਕਰਨ ਵਾਲੀ। ਉਹ ਕਦੋਂ ਜ਼ਮੀਨ ਅਕਵਾਇਰ ਹੁੰਦੀ ਹੈ, ਕਦੋਂ ਬਣਦੀ ਹੈ, ਪੰਜ ਸਾਲ ਸੱਤ ਸਾਲ ਆਪਾਂ ਨੂੰ ਪਤਾ ਹੈ।
ਦੋ ਤਿੰਨ ਸਾਲ ਪਹਿਲਾਂ ਜਿਵੇਂ ਕਟਾਰੀਆ ਸਾਹਿਬ ਨੇ ਦੱਸਿਆ, ਇੱਕ ਸਮੱਸਿਆ ਆਈ ਸੀ ਵੀ ਨਹਿਰਾਂ ਪੱਕੀਆਂ ਕਰਨ ਲੱਗੇ ਨੇ, ਤਾਂ ਉਹਦੇ ਵਾਸਤੇ ਸ਼ੰਕਰ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਨਿਗਰਾਨ ਕਮੇਟੀ ਬਣ ਕੇ ਇੱਕ ਉਹਦੇ ਵਾਸਤੇ ਸੰਘਰਸ਼ ਕੀਤਾ ਗਿਆ।
ਕਾਫੀ ਲੰਮੇ ਸਮੇਂ ਬਾਅਦ, ਕਈ ਮੀਟਿੰਗਾਂ ਤੋਂ ਬਾਅਦ ਸਰਕਾਰ ਦੇ ਨਾਲ ਸਮਝੌਤਾ ਹੋਇਆ।
ਇੱਥੇ ਇਕੱਠੇ ਹੋ ਕੇ ਤੇ ਉੱਥੇ ਚਾਰ ਹੀ ਰਹਿ ਗਏ। ਅਸੀਂ ਨਹਿਰਾਂ ਤੇ ਦੇਖਿਆ ਸੀ, ਚਾਰ ਬੰਦੇ ਹੀ ਬੈਠੇ ਆ ਸਵਾ ਮਹੀਨਾ। ਇਹ ਜਿਹੇ ਸੁਹਿਰਦ ਸਾਥੀ ਚਾਹੀਦੇ ਆ, ਉਹੇ ਜਿਹੀ ਫਰਮੇਸ਼ਨ ਕੀਤੀ ਜਾਵੇ। ਜਿਹੜੀ ਕਮੇਟੀ ਹੈ ਨਾਨ ਪੋਲੀਟੀਕਲ ਹੋਵੇ, ਇਹ ਨਹੀਂ ਹੋਵੇ ਦੂਜੀ ਸਰਕਾਰ ਆ ਗਈ ਉਧਰ ਵੜ ਗਏ। ਤਾਂ ਅਸੀਂ ਬੰਦੇ ਪਿਓਰ ਚੁਣੋ ਜਿਹੜੇ ਸਵਾਰਥੀ ਨਾ ਨਿਰਸਵਾਰਥ ਕੰਮ ਕਰਨ। ਅਸੀਂ ਨਿਰਸਵਾਰਥ ਕੰਮ ਕਰਦੇ ਹਾਂ ਤੇ ਤਾਂ ਹੀ ਇਹ ਮੋਰਚੇ ਤੇ ਆਪਾਂ ਪਹੁੰਚੇ।
ਉਸ ਵਗਦੇ ਹੋਏ ਪਾਣੀ ਨੂੰ ਆਪਦੀ ਸਮਰੱਥਾ ਦੇ ਮੁਤਾਬਕ ਰੋਕਿਆ ਤੇ ਸ਼ਹਿਰ ਨਿਵਾਸੀਆਂ ਨੂੰ ਇੱਕ ਬਹੁਤ ਵੱਡੀ ਪ੍ਰਾਪਤੀ ਕਰਕੇ ਦਿੱਤੀ ਹੈ। ਤੇ ਉਸ ਦੇ ਵਿੱਚੋਂ ਹੀ ਇੱਕ ਵਿਚਾਰ ਜਿਹੜਾ ਹੈਗਾ, ਸਮੇਂ-ਸਮੇਂ ਤੇ ਮੈਂ ਉਹ ਵਿਚਾਰ ਦਿੰਦਾ ਰਹਿੰਦਾ, ਮੈਂ ਉਹ ਗੱਲ ਲਿਆਂਦੀ ਸੀ ਕਿ ਅਸੀਂ ਇਕੱਲਾ ਸਾਡਾ ਜਲ ਦਾ ਮਸਲਾ ਨਹੀਂ, ਸਾਡੀਆਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਹੈਗੀਆਂ, ਜਿਹਦੇ ਲਈ ਜਗ੍ਹਾ ਜਗ੍ਹਾ ਤੇ ਵੱਖ-ਵੱਖ ਸੁਸਾਇਟੀਆਂ, ਜਿਵੇਂ ਸੀਡ ਸੁਸਾਇਟੀ ਬਣੀ ਹੈ, ਜਗ੍ਹਾ ਜਗ੍ਹਾ ਤੇ ਜਾ ਕੇ ਦਰਖਤ ਲਗਾਉਂਦੇ ਨੇ। ਉਹਨਾਂ ਦਰਖਤਾਂ ਨੂੰ ਉਜਾੜਨ ਵਾਸਤੇ ਲੋਕ ਉਪਰਾਲੇ ਕਰਦੇ, ਲਗਾਉਣ ਵਾਸਤੇ ਘੱਟ ਕਰਦੇ ਆ।
ਸੰਸਥਾ ਜਾਂਦੀ ਹੈ, ਉੱਥੇ ਪੰਜਾਹ ਬੰਦੇ ਖੜੇ ਐ ਤਾਂ ਉਹਨਾਂ ਨੂੰ ਗੱਲ ਸੁਣਨ ਵਾਸਤੇ ਮਜਬੂਰ ਹੋਣਾ ਪੈਂਦਾ। ਸਿਆਸਤ ਇਹੋ ਜਿਹੀ ਚੀਜ਼ ਹੈਗੀ ਹੈ, ਭਾਵੇਂ ਕਿਸੇ ਵੀ ਪਾਰਟੀ ਦੀ ਹੈ, ਉਹਨਾਂ ਦੀਆਂ ਵੀ ਮਜਬੂਰੀਆਂ, ਉਹ ਤੁਹਾਡੀ ਹਰ ਗੱਲ ਨੂੰ ਪੂਰੀ ਨਹੀਂ ਕਰ ਸਕਦੇ। ਉਹ ਨਾ ਨਾ ਕਰਦੇ ਆ, ਨਾ ਕੰਮ ਕਰਦੇ ਆ। ਕੰਮ ਕਰਵਾਉਣਾ ਆਪਣੇ ਤੇ ਹੈ, ਉਹ ਹੁੰਦਾ ਤਾਂ ਹੈ ਜੇ ਇੱਕ ਹੈ। ਉਹ ਅਸੀਂ ਤਿੰਨਾਂ ਸਾਲਾਂ ਦੇ ਵਿੱਚ ਬੜੀ ਚੰਗੀ ਤਰ੍ਹਾਂ ਸਮਝ ਲਿਆ ਵੀ ਜੇ ਸਾਡੇ 'ਚ ਏਕਾ ਸੀਗਾ ਤੇ ਅਸੀਂ ਉਹ ਮਾਡਲ ਚੇਂਜ ਕਰਾ ਗਏ। ਹੁਣ ਸ਼ਹਿਰ ਦੇ ਜਿਹੜੇ ਅਗਲੇ ਮੁੱਦਿਆਂ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਐ, ਸਾਡੀ ਇਹੀ ਬੇਨਤੀ ਹੈ ਵੀ ਆਪਾਂ ਇਹ ਨਹੀਂ ਵੀ ਅਸੀਂ ਕਹੀਏ ਵੀ ਜੀ ਤੁਸੀਂ ਆਓ, ਤੁਸੀਂ ਆਓ। ਆਪਾਂ ਆਪ ਜੇ ਵਲੰਟਰੀ ਸਮਾਂ ਦੇ ਸਕਦੇ ਹਾਂ, ਟਾਈਮ ਦੇ ਸਕਦੇ ਹਾਂ ਸੰਸਥਾ ਨੂੰ, ਆਪਾਂ ਆਪ ਅੱਗੇ ਆ ਕੇ ਨਾਮ ਲਿਖਾਈਏ, ਕਮੇਟੀ 'ਚ ਸ਼ਾਮਲ ਹੋਵੋ। ਜਿਹੜੀ ਜੋ ਜੋ ਵੀਰ ਭੈਣ ਜਿਸ ਚੀਜ਼ 'ਚ ਮਾਹਰ ਹੈ, ਉਹਦੇ ਵਿੱਚ ਆਪਾਂ ਉਹਨਾਂ ਦੀ ਡਿਊਟੀਆਂ ਲਾਈਏ, ਕਿਉਂ ਕੰਮ ਬਹੁਤ ਹੋ ਜਾਣੇ ਜਦੋਂ ਸੰਸਥਾ ਬਣੂਗੀ। ਬਾਕੀ ਸ਼ਹਿਰ ਦੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਨੂੰ ਵੀ ਸੱਦਾ ਦਿੰਨੇ ਆ ਵੀ ਆਪਦੇ ਦੋ ਦੋ ਤਿੰਨ ਤਿੰਨ ਮੈਂਬਰ ਦਿਓ। ਇੱਕ ਇਹੋ ਜਿਹੀ ਸੰਸਥਾ ਸ਼ਹਿਰ ਦੇ ਵਿੱਚ ਇੱਕ ਸੁਧਾਰ ਕਮੇਟੀ ਬਣ ਜੇ, ਇੱਕ ਸੰਘਰਸ਼ ਕਮੇਟੀ ਬਣ ਜੇ।
ਬਹੁਤ ਜ਼ਿਆਦਾ ਫੈਲਿਆ ਹੋਇਆ, ਇਹਨੂੰ ਠੀਕ ਕੀਤਾ ਜਾਵੇ। ਦੂਸਰਾ, ਜਦੋਂ ਭੈਣਾਂ ਸੈਰ ਕਰਨ ਵਾਸਤੇ ਗੈਸਟ ਹਾਊਸ 'ਚ ਆਉਂਦੀਆਂ ਤੇ ਸੜਕਾਂ ਬਹੁਤ ਖਰਾਬ ਹੈ ਇੱਥੋਂ ਦੀਆਂ, ਇਹਨਾਂ ਨੂੰ ਵੀ ਠੀਕ ਕੀਤਾ ਜਾਵੇ।
ਬਹੁਤ ਵੱਡੇ ਵੱਡੇ ਖੱਡੇ ਹੁੰਦੇ ਆ।
ਉਹ ਖੱਡੇ ਬਹੁਤ ਜ਼ਿਆਦਾ ਹੁੰਦੇ ਆ, ਐਕਟਿਵਾ ਤੇ ਵੀ ਆਓ ਤਦ ਵੀ ਥੋੜਾ ਡਰ ਲੱਗਦਾ ਵੀ ਹਾਂ ਕਿਹੜੇ ਜਿਹੜਾ ਪਾਸਾ ਸਹੀ ਹੈ ਉਸ ਪਾਸੇ ਚੱਲੀਏ।
ਡਿੱਗਦੀਆਂ ਵੀ ਆ ਭੈਣਾਂ।
ਸਾਡੀਆਂ ਦੋ ਗੱਲਾਂ ਮੇਨ ਹੈ, ਮੇਨ ਤਾਂ ਕੁੱਤਿਆਂ ਦੀ ਹੈ, ਜਿਹੜੇ ਭੈਣਾਂ ਬਹੁਤ ਜ਼ਿਆਦਾ ਔਖੇ ਹੁੰਦੇ। ਗੰਦ ਬਹੁਤ ਪਾਇਆ ਹੋਇਆ ਸ਼ਹਿਰ 'ਚ।
ਠੀਕ
ਠੀਕ।